ਮੈਨੂੰ ਲੱਗਦਾ ਸਭ ਤੋਂ ਘੱਟ ਪਾਰਟਿਸਪੇਸ਼ਨ ਲੇਡੀਆਂ ਦੀ ਹੁੰਦੀ ਹੈ ਵੈਨੈਵਰ ਵੀ ਟਾਕ ਅਬਾਊਟ ਪੋਲਿਟਿਕਸ ਤਾਂ ਲੇਡੀਆਂ ਆਰ ਨਾਟ ਐਸ ਮੱਚ ਇੰਟਰਸਟਿਡ ਇਨ ਪੋਲਿਟਿਕਸ ਬਟ ਥੋੜਾ ਘਰੋਂ ਬਾਹਰ ਨਿਕਲ ਕੇ ਆਉਣਾ ਜ਼ਰੂਰ ਸਾਨੂੰ ਦਰਸਾਉਂਦਾ ਕਿ ਅੱਜ ਕੱਲ ਦੀ ਲੇਡੀ ਬਦਲ ਚੁੱਕੀ ਹੈ ਵੀ ਆਰ ਨਾਟ ਦੈਟ ਪੁਰਾਣੀਆਂ ਵਾਲੀਆਂ ਲੇਡੀਆਂ ਜਿਹੜੀਆਂ ਆਪਦੇ ਹੱਕ ਲੈਣੇ ਨਹੀਂ ਜਾਣਦੀਆਂ ਸੋ ਸਭ ਤੋਂ ਪਹਿਲਾਂ ਤਾਂ ਮਿਨਿਸਟਰ ਸਾਹਿਬ ਨੇ ਬੜਾ ਇਮੋਸ਼ਨਲ ਕਰਤਾ ਸਾਨੂੰ ਸਾਰਿਆਂ ਨੂੰ ਸਹੀ ਗੱਲ ਹਾਂ ਗੱਲ ਸੁਣਾ ਕੇ ਸੋ ਦਿਲ ਨੂੰ ਬਹੁਤ ਲੱਗਦੀ ਹੈ ਮੈਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੂੰਗੀ ਕਿ ਸਾਨੂੰ ਸਾਡੇ ਮਾਪਿਓ ਨੇ ਜੰਮਿਆ ਪਾਲਿਆ ਪੜਾਇਆ ਇੱਕ ਵਾਰ ਜ਼ਰੂਰ ਉਹਨਾਂ ਦੇ ਨਾਮ ਤੇ ਜ਼ਰੂਰ ਤਾੜੀ ਲਾ ਦਿਓ ਕਿਉਂਕਿ ਸਾਨੂੰ ਬਹੁਤ ਥੈਂਕਫੁਲ ਹੋਣਾ ਚਾਹੀਦਾ ਕਿਉਂਕਿ ਸਾਨੂੰ ਕਿਸੇ ਵੀ ਚੀਜ਼ ਦੀ ਕਦੇ ਪੈਰੈਂਟਸ ਨੇ ਕਮੀ ਨਹੀਂ ਛੱਡੀ ਤੇ ਮੈਂ ਹਮੇਸ਼ਾ ਸਾਰੇ ਪੈਰੈਂਟਸ ਨੂੰ ਇਨਕਰੇਜ ਵੀ ਕਰਦੀ ਹਾਂ ਕਿ ਕੁੜੀ ਮੁੰਡਾ ਇੱਕ ਬਰਾਬਰ ਨੇ ਸਿਰਫ ਉਹਨਾਂ ਨੂੰ ਮੌਕਾ ਪੜਾਈ ਲਿਖਾਈ ਦਾ ਆ ਹਰ ਚੀਜ਼ 'ਚ ਉਹਨਾਂ ਨੂੰ ਇਕੁਅਲ ਰੱਖਿਆ ਕਰੋ ਕਿਸੇ ਚੀਜ਼ 'ਚ ਪਿੱਛੇ ਨਾ ਰੱਖਿਆ ਕਰੋ ਜੇ ਆਪਾਂ ਅੱਜ ਦੀ ਗੱਲ ਕਰ ਲਈਏ ਤੇ ਅੱਜ ਆਪਾਂ ਇਲੈਕਸ਼ਨ ਕੈਂਪੇਨ ਲਈ ਇਕੱਠੇ ਹੋਈਆਂ ਤੁਹਾਨੂੰ ਸਭ ਨੂੰ ਪਤਾ ਕਿ ਇਲੈਕਸ਼ਨ ਹੋਣ ਜਾ ਰਿਹਾ ਹੈ 19 ਤਰੀਕ ਨੂੰ ਤੁਹਾਡਾ ਆਪਣਾ ਇਲੈਕਸ਼ਨ ਹੈ ਮੈਂ ਹਮੇਸ਼ਾ ਕਹਿੰਦੀ ਆ ਕਿ ਇਲੈਕਸ਼ਨ ਗਿਵਸ ਅਸਾ ਗ੍ਰੇਟ ਓਪਰਚ्युनिटी ਕਿ ਆਪਾਂ ਇੱਕ ਚੰਗਾ ਬੰਦਾ ਚੁਣ ਲਈਏ ਇੱਕ ਚੰਗਾ ਇਨਸਾਨ ਚੁਣੀਏ ਜਿਹੜਾ ਸਾਡੇ ਕੰਮਕਾਰ ਕਰਾਏ ਤੁਸੀਂ ਦੇਖ ਰਹੇ ਹੋ ਕਿ ਮਗਰਲੇ 3 ਮਹੀਨੇ ਤੋਂ ਸੰਜੀਵ अरोड़ा ਜੀ ਤੁਹਾਡੇ ਵਿਚਕਾਰ ਤੁਹਾਡੇ ਸ਼ਹਿਰ 'ਚ ਫਿਰ ਰਹੇ ਨੇ ਇੱਕ ਐਮਪੀ ਹੋਣ ਦੇ ਨਾਤੇ ਵੀ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਰ ਕੰਮਕਾਰ 'ਚ ਉਹਨਾਂ ਨੇ ਹਿੱਸਾ ਪਾਇਆ ਸੋ ਤਿੰਨ ਮਹੀਨੇ ਬਹੁਤ ਸਮਾਂ ਹੁੰਦਾ ਕਿਸੇ ਇਨਸਾਨ ਨੂੰ ਪਰਖਣ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਕੰਮਕਾਰ ਕਰਨ 'ਚ ਕਿੰਨੇ ਇੰਟਰਸਟਿਡ ਨੇ ਕਿੰਨੇ ਨਹੀਂ ਗਏ ਸੋ ਬਹੁਤ ਲੰਬਾ ਸਮਾਂ ਤੁਹਾਨੂੰ ਸਾਰਿਆਂ ਨੂੰ ਮਿਲਿਆ ਸੰਜੀਵ अरोड़ा ਜੀ ਨੂੰ ਨੇੜਿਓਂ ਜਾਣਨ ਦਾ ਤੇ ਮੈਨੂੰ ਲੱਗਦਾ ਹੈ ਕਿ ਤੁਸੀਂ ਆਪਦਾ ਮਨ ਵੀ ਬਣਾ ਚੁੱਕੇ ਹੋ ਜਿਵੇਂ ਤੁਸੀਂ ਮੈਨੂੰ ਪਹਿਲਾਂ ਪ੍ਰੋਮਿਸ ਕੀਤਾ ਕਿ ਤੁਸੀਂ ਵੋਟ ਪਾਉਣ ਲਈ ਤਿਆਰ ਹੋ ਬਾਕੀ ਮੈਂ ਹਮੇਸ਼ਾ ਇੱਕ ਗੱਲ ਕਹਿੰਦੀ ਆ ਕਿ ਵੋਟ ਹਮੇਸ਼ਾ ਸੋਚ ਸਮਝ ਕੇ ਪਾਓ ਬਿਕੋਜ਼ ਉਹ ਪੁਰਾਣਾ ਜ਼ਮਾਨਾ ਸੀਗਾ ਜਦੋਂ ਲੇਡੀਜ਼ ਆਪਦੇ ਹਸਬੰਡ ਦੇ ਕਹਾਂ ਆਪਦੇ ਫਾਦਰ ਦੇ ਕਹਾਂ ਵੋਟ ਪਾਉਂਦੀਆਂ ਸੀਗੀਆਂ ਹੁਣ ਬੜਾ ਜ਼ਮਾਨਾ ਬਦਲ ਚੁੱਕਿਆ ਤੁਸੀਂ ਜਦੋਂ ਵੀ ਵੋਟ ਪਾਉਣ ਦੀ ਗੱਲ ਚੱਲੇ ਆ ਇੰਟਰੈਕਸ਼ਨ ਹੋਊਗੀ ਤੇ ਹਮੇਸ਼ਾ ਇੱਕ ਡਿਬੇਟ ਕਰਿਓ ਆਪਦੀ ਫੈਮਿਲੀ ਦੇ ਨਾਲ ਕਿ ਹੂਜ਼ ਗੁੱਡ ਫਾਰ ਅਸ ਕਿ ਨੂੰ ਵੋਟ ਪਾਣੀ ਚਾਹੀਦੀ ਹੈ ਤੇ ਜੋ ਵੀ ਕਨਕਲੂਜ਼ਨ ਹੋਇਆ ਜੇ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਾਹਿਬ ਪੰਜਾਬ ਲਈ ਚੰਗੇ ਕੰਮ ਕਰ ਰਹੇ ਨੇ ਪੰਜਾਬ ਦੇ ਹੱਕ ਚ ਕੰਮ ਕਰ ਰਹੇ ਨੇ ਤਾਂ ਜ਼ਰੂਰ ਤੁਸੀਂ ਆਪਦੀ ਵੋਟ ਆ ਜਿਹੜੀ ਉਹ ਝਾੜੂ ਦੇ ਨਿਸ਼ਾਨ ਤੇ ਪਾ ਕੇ ਆਇਓ ਤੁਸੀਂ ਸਾਰੇ ਜਾਣਦੇ ਹੋ ਕਿ ਮਗਰਲੇ 3 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ 'ਚ ਤੇ 3 ਸਾਲ ਹੋ ਗਏ ਮੁੱਖ ਮੰਤਰੀ ਸਾਹਿਬ ਵੀ ਮਿਹਨਤ ਕਰਦੇ ਨੇ ਕਿ ਮੈਂ ਪੰਜਾਬ ਨੂੰ ਕਿਵੇਂ ਦੁਬਾਰਾ ਰੰਗਲਾ ਪੰਜਾਬ ਬਣਾ ਸਕਾਂ ਮੇਰੇ ਜਿਹੜੇ ਬੱਚੇ ਨੇ ਜਿਹੜੀ ਨੌਜਵਾਨ ਪੀੜ੍ਹੀ ਉਹ ਕਿਵੇਂ ਪੰਜਾਬ 'ਚ ਹੀ ਰਹਿ ਕੇ ਕੰਮ ਕਰ ਸਕੇ ਤੁਸੀਂ ਦੇਖਿਆ ਹੋਊਗਾ ਜਿਵੇਂ ਸ਼ੀ ਵਾਸ ਟੈਲਿੰਗ ਅਸ ਕਿ ਅ ਇੱਥੇ ਨੌਕਰੀਆਂ ਹੋਣ ਸਾਨੂੰ ਵੀ ਵਾਂਟ ਇੰਪਾਰਟਮੈਂਟ ਸਪੈਸ਼ਲੀ ਲੇਡੀਜ਼ ਲਈ ਤਾਂ 55000 ਤੋਂ ਵੱਧ ਗਵਰਨਮੈਂਟ ਜੋਬਸ ਨੇ ਜਿਹੜੀਆਂ ਉਹ ਸਰਕਾਰ ਹੁਣ ਤੱਕ ਪ੍ਰੋਵਾਈਡ ਕਰ ਚੁੱਕੀ ਐ ਐਂਡ ਦੈਟ ਟੂ ਬਿਲਕੁਲ ਆਮ ਪਰਿਵਾਰਾਂ ਨੂੰ ਕੋਈ ਸਫਾਰਿਸ਼ ਨਹੀਂ ਚੱਲੀ ਕੋਈ ਰਿਸ਼ਵਤ ਨਹੀਂ ਚੱਲੀ ਸਿਰਫ ਇੱਕ ਚੀਜ਼ ਚੱਲਦੀ ਹੈ दैट इज ਮੈਰਿਟ ਕ੍ਰਾਈਟੇਰੀਆ ਕਿ ਜਿਹੜਾ ਬੱਚਾ ਐਗਜ਼ਾਮ ਕਲੀਅਰ ਕਰਦਾ ਹੈ ਮੈਰਿਟ ਦੇ ਆਧਾਰ ਤੇ ਤੇ ਉਹਨੂੰ ਨੌਕਰੀ ਮਿਲ ਜਾਂਦੀ ਹੈ ਤੇ ਆਮ I'm very proud to tell you ਕਿ ਮੇਰੇ ਨਾਲ ਦੇ ਕਈ ਡਾਕਟਰਸ ਵੀ ਅੱਜ ਗਵਰਨਮੈਂਟ ਜੌਬ ਲੈ ਕੇ ਪੰਜਾਬ ਦੀ ਸੇਵਾ ਕਰ ਰਹੇ ਨੇ ਜਸਟ ਬਿਕੋਜ਼ ਉਹ ਕਿਸੇ ਸਫਾਰਿਸ਼ ਤੇ ਨਹੀਂ ਲੱਗੇ ਜਸਟ ਕਿ ਉਹਨਾਂ ਦਾ ਕ੍ਰਾਈਟੇਰੀਆ ਸੀਗਾ ਦੇਵਰ ਇਨ ਦਾ ਮੈਰਿਟ ਲਿਸਟ ਸੋ ਮੁੱਖ ਮੰਤਰੀ ਸਾਹਿਬ ਸੇਵਾ ਕਰ ਰਹੇ ਨੇ ਜਿਵੇਂ ਬਿਜਲੀ ਦੇ ਬਿੱਲ ਪੁਰਾਣੀਆਂ ਸਰਕਾਰਾਂ ਚ ਹਜ਼ਾਰਾਂ 10 10000 20 20000 ਦੇ ਆਮ ਘਰਾਂ ਨੂੰ ਬਿੱਲ ਆਉਂਦੇ ਸੀ ਸੋਮੁਖ ਮੰਤਰੀ ਸਾਹਿਬ ਨੇ ਸੋਚਿਆ ਕਿ ਜੇ ਮੈਂ ਬਿਜਲੀ ਚ ਰੈਤ ਕਰਨੀ ਹੈ ਤਾਂ ਮੈਂ ਬਿਨਾ ਪਾਰਸ਼ੀਅਲਿਟੀ ਤੋਂ ਕਰਾਂ ਮੈਂ ਕੋਈ ਜਾਤ ਪਾਤ ਦੇ ਜਾਂ ਧਰਮ ਦੇ ਆਧਾਰ ਤੇ ਪੇਤ ਪਾਦ ਨਹੀਂ ਕਰਨਾ ਚਾਹੁੰਦਾ ਬਿਕੋਜ਼ ਸਾਡੀ ਪਾਰਟੀ ਬੜੀ ਸੈਕੂਲਰ ਪਾਰਟੀ ਆ ਨਾ ਅਸੀਂ ਕਦੇ ਜਾਤ ਪਾਤ ਦੇ ਆਧਾਰ ਤੇ ਵੋਟ ਮੰਗੀ ਹੈ ਨਾ ਅਸੀਂ ਕਦੇ ਧਰਮ ਦੇ ਆਧਾਰ ਤੇ ਵੋਟ ਮੰਗੀ ਹੈ ਅਸੀਂ ਹਮੇਸ਼ਾ ਵੋਟ ਦੀ ਅਪੀਲ ਜੇ ਕਰਦੇ ਆ ਤਾਂ ਇੱਕ ਗੱਲ ਕਹਿੰਦੇ ਆ ਕਿ ਜੇ ਤੁਹਾਨੂੰ ਆਮ ਆਦਮੀ ਪਾਰਟੀ ਦੇ ਕੰਮ ਚੰਗੇ ਲੱਗਦੇ ਤਾਂ ਵੋਟ ਪਾਓ ਸੋ ਤੁਸੀਂ ਦੇਖਿਆ ਹੋਊਗਾ ਕਿ 600 ਯੂਨਟ ਬਿਜਲੀ ਹੈ ਜਿਹੜੀ ਉਹ ਹਰ ਘਰ ਨੂੰ ਮਿਲ ਰਹੀ ਹੈ ਤਾਂ ਬਿਨਾ ਕਿਸੇ ਵਿਤਕਰੇ ਤੋਂ ਪਾਰਸ਼ੀਅਲਿਟੀ ਤੋਂ ਮਿਲ ਰਹੀ ਹੈ ਕੋਈ ਵੀ ਇਨਸਾਨ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਬਿਜਲੀ ਦਾ ਬਿੱਲ ਜ਼ਿਆਦਾ ਆ ਰਿਹਾ ਹੈ ਜਾਂ ਘੱਟ ਆ ਰਿਹਾ ਹੈ ਇਟਸ ਇਕੁਅਲ ਫਾਰ एवरीवन ਤੁਸੀਂ ਜੇ ਐਜੂਕੇਸ਼ਨ ਦੀ ਗੱਲ ਕਰੋ ਤੇ ਯੂ ਮਸਟ ਹੈਵ ਸੀਨ ਕਿ ਬੜੇ سارے ਗਵਰਨਮੈਂਟ ਸਕੂਲ ਦੇ ਜਿਹੜੇ ਬੱਚੇ ਨੇ ਉਹ ਅੱਜ ਵਧੀਆ ਵਧੀਆ ਕਾਲਜਸ ਯੂਨੀਵਰਸਿਟੀਆਂ ਯੂਨੀਵਰਸਿਟੀਆਂ ਸਟੱਡੀਸ਼ਨ ਲੈ ਰਹੇ ਨੇ ਬਿਕੋਜ਼ ਉਹਨਾਂ ਨੂੰ ਇਹ ਜੀ ਕੋਚਿੰਗ ਇਹ ਜੇ ਟੀਚਰਸ ਪ੍ਰੋਵਾਈਡ ਹੋਗੇ ਕਿਉਂਕਿ ਤੁਸੀਂ ਦੇਖਿਆ ਹੋਊਗਾ ਟੀਚਰਸ ਦੀ ਵੀ ਕੋਚਿੰਗ ਹੈ ਜਿਹੜੀ ਉਹ ਸਿੰਗਾਪੁਰ ਜਾ ਕੇ ਲੈ ਰਹੇ ਨੇ ਸਪੈਸ਼ਲੀ ਥਿੰਕ ਟੈਂਕਸ ਵਰਗੇ ਫਿਜ਼ਿਕਸ ਵਾਲਾ ਵਰਗੇ ਬੜੇ ਸਾਰੇ ਇੰਸਟੀਟਿਊਟਸ ਨੇ ਜਿਹੜੇ ਆਪਾਂ ਸਰਕਾਰੀ ਸਕੂਲਾਂ ਚ ਹਾਇਰ ਕਰਦੇ ਉਹ ਬੱਚਿਆਂ ਨੂੰ ਉਹ ਕੋਚਿੰਗ ਦੇ ਰਹੇ ਨੇ ਜਿਹੜੇ ਇੱਕ ਪ੍ਰਾਈਵੇਟਲੀ ਵੀ ਬੱਚਾ ਅਫੋਰਡ ਨਹੀਂ ਕਰ ਸਕਦਾ ਉਹੋ ਜੀਆਂ ਕੋਚਿੰਗ ਉਹਨਾਂ ਨੂੰ ਗਵਰਨਮੈਂਟ ਸਕੂਲ ਚ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਸਰਕਾਰ ਵੱਲੋਂ ਪਿਛਲੇ ਤੇ ਨਹੀਂ ਸਾਡੇ ਘਰ ਚ 44 ਬੱਚੇ 44 ਸਟੂਡੈਂਟਸ ਵਰਦੇ ਆ ਜਿਹੜੇ ਬਿਲਕੁਲ ਆਮ ਕਰਾਂ ਦੇ ਸੀਗੇ ਜੇ ਤੁਸੀਂ ਉਹਨਾਂ ਦੀ ਗੱਲ ਸੁਣ ਲੈਂਦੇ ਤਾਂ ਜਿੱਦਾਂ ਅੱਜ ਆਪਾਂ ਇਮੋਸ਼ਨਲ ਹੋ ਹਟਿਆ ਮੇਰਾ ਵੀ ਸੇਮ ਸਿਨੈਰੀਓ ਸੀ ਮੈਂ ਬੜੀ ਇਮੋਸ਼ਨਲ ਹੋਈ ਉਹਨਾਂ ਦੀਆਂ ਗੱਲਾਂ ਸੁਣ ਕੇ ਕਿਉਂਕਿ ਇੰਨੇ ਔਖੇ ਹਾਲਾਤਾਂ ਚੋਂ ਨਿਕਲ ਕੇ ਉਹਨਾਂ ਨੇ ਜੇਈ ਨੀਟ ਨੀਟ ਵਰਗੇ ਐਗਜ਼ਾਮ ਕ੍ਰੈਕ ਕੀਤੇ ਜੇਈ ਐਡਵਾਂਸ ਵਰਗੇ ਐਗਜ਼ਾਮ ਕ੍ਰੈਕ ਕੀਤੇ ਤਾਂ ਇੱਕ ਹੀ ਗੱਲ ਕਹਿ ਰਹੇ ਸੀਗੇ ਕਿ ਇਹ ਸਭ ਕੁਝ ਪੋਸੀਬਲ ਤਾਂ ਹੋਇਆ ਕਿਉਂਕਿ ਸਰਕਾਰ ਨੇ ਆਪਣੀ ਪਾਲਿਸੀ ਚੇਂਜ ਕੀਤੀ ਹੈ ਐਜੂਕੇਸ਼ਨ ਨੂੰ ਲੈ ਕੇ ਜਿਹੜੀਆਂ ਪੁਰਾਣੀਆਂ ਪਾਲਿਸੀ 70 75 ਸਾਲ ਤੋਂ ਚੱਲਦੀਆਂ ਆ ਰਹੀਆਂ ਸੀਗੀਆਂ ਉਹਨਾਂ ਨੂੰ ਚੇਂਜ ਕਰਨ ਦੀ ਲੋੜ ਸੀਗੀ ਸੋ ਚੇਂਜ ਆਇਆ ਤਾਂ ਹੀ ਸਾਨੂੰ ਰਿਜ਼ਲਟਸ ਵੀ ਵਿਜ਼ੀਬਲ ਨੇ ਕਿਉਂਕਿ ਸਰਕਾਰ ਕਰੋੜਾ ਰੁਪਇਆ ਖਰਚਦੀ ਹੈ ਤੇ ਉਹਦੀ ਇੱਕ ਹੀ ਮੰਗ ਹੁੰਦੀ ਹੈ ਕਿ ਸਾਡੇ ਬੱਚੇ ਵੀ ਉੱਥੇ ਪਹੁੰਚਣ ਜਿੱਥੇ ਹੋਰ ਸਟੇਟਸ ਦੇ ਬੱਚੇ ਜਾ ਕੇ ਬੈਠੇ ਨੇ ਉਹੀ ਜੋਬ ਸਾਡੇ ਪੰਜਾਬ ਦੇ ਬੱਚੇ ਲੈਣ ਜਿਹੜੇ ਹੋਰ ਸਟੇਟਸ ਦੇ ਬੱਚੇ ਲੇਰ ਜੇਨੈਸੋ ਸਰਕਾਰ ਹਮੇਸ਼ਾ ਇਦਾਂ ਹੀ ਸੋਚਦੀ ਰਹਿੰਦੀ ਹੈ ਕਿ ਪੰਜਾਬ ਦਾ ਭਲਾ ਕਿਦਾਂ ਕੀਤਾ ਜਾਵੇ ਹਮੇਸ਼ਾ ਮੁੱਖ ਮੰਤਰੀ ਸਾਹਿਬ ਦੀ ਸੋਚ ਇਹੀ ਰਹੀ ਹੈ ਸੋ ਅੱਜ ਮੈਂ ਤਾਂ ਸਿਰਫ ਤੁਹਾਡੇ ਅੱਗੇ ਅਪੀਲ ਕਰਨ ਆਈ ਆ ਤੁਸੀਂ ਸਾਰੇ ਬੜੇ ਐਜੂਕੇਟਿਡ ਹੋ ਬੜੇ ਵਧੀਆ ਫੈਮਿਲੀਜ਼ ਨੂੰ ਬਿਲੋਂਗ ਕਰਦੇ ਹੋ ਬੜੇ ਇਨਫਲੂਐਂਸ਼ਲ ਲੋਕ ਹੋ ਥੋਡੇ ਅੰਡਰ ਵੀ ਬਹੁਤ ਸਾਰੇ ਲੋਕ ਕੰਮ ਕਰਦੇ ਹੋਣਗੇ ਔਰ ਯਾ ਤੁਹਾਡੇ ਰਿਸ਼ਤੇਦਾਰ ਫਰੈਂਡਸ ਥੋੜਾ ਸਰਕਲ ਬਹੁਤ ਵੱਡਾ ਹੋਊਗਾ ਮੈਂ ਤੁਹਾਨੂੰ ਅੱਜ ਇਹੀ ਅਪੀਲ ਕਰਨ ਆਈ ਆ ਕਿ ਯੂ ਫਾਇੰਡ ਕਿ ਸਰਕਾਰ ਚੰਗੇ ਕੰਮ ਕਰਦੀ ਹੈ ਤਾਂ ਪਲੀਜ਼ ਇਸ ਵਾਰ ਵੀ ਸਾਡੀ ਇਸ ਇਲੈਕਸ਼ਨ ਚ ਸਪੋਰਟ ਕਰਿਓ ਮਿਸਿਸ ਸੰਜੀਵ अरोड़ा ਜੀ ਵੀ ਬੈਠੇ ਨੇ ਤੁਹਾਡੇ ਵਿੱਚ ਅਪੀਲ ਕਰਨ ਲਈ ਇੱਕ ਇੱਕ ਅਸੀਂ ਉਮੀਦ ਰੱਖ ਕੇ ਤੁਹਾਡੇ ਵਿੱਚ ਆ ਰਹੇ ਹਾਂ ਕਿ ਤੁਸੀਂ ਇੱਕ ਚੰਗਾ ਇਨਸਾਨ ਚੁਣੋਗੇ ਇੱਕ ਵਾਈਸ ਇਨਸਾਨ ਚੁਣੋਗੇ ਤੇ ਸਪੈਸ਼ਲੀ ਮੇਰੀ ਲੇਡੀਜ਼ ਨੂੰ ਬੇਨਤੀ ਹੈ ਤੁਹਾਡੇ ਹਸਬੰਡ ਜਿੱਥੇ ਵੀ ਵੋਟ ਕਰ ਰਹੇ ਨੇ ਆਈ ਡੋਟ ਨੋ ਬਟ ਮੈਂ ਤੁਹਾਨੂੰ ਅਪੀਲ ਕਰਨਾ ਚਾਹੁੰਦੀ ਆ ਕਿ ਤੁਸੀਂ ਆਪਦੀ ਵੋਟ ਜ਼ਰੂਰ ਇੱਕ ਚੰਗੀ ਪਾਰਟੀ ਨੂੰ ਚੰਗੇ ਇਨਸਾਨ ਨੂੰ ਪਾ ਕੇ ਆਇਓ ਬਿਕਾਜ਼ ਅੰਟਲ ਵੀ మేਕ ਅ ਚੇਂਜ ਸੋਸਾਇਟੀ ਚੇਂਜ ਨਹੀਂ ਹੋ ਸਕਦੀ ਆਪਾਂ ਗੱਲਾਂ ਜ਼ਰੂਰ ਕਰਦੇ ਆ ਪਰ ਇਹ ਚੇਂਜ ਆਪਾਂ ਨੂੰ ਹੀ ਲੈ ਕੇ ਆਉਣਾ ਪਊਗਾ ਇਹ ਹੋਰ ਕੋਈ ਨਹੀਂ ਲੈ ਕੇ ਆ ਸਕਦਾ ਤੇ ਅੱਜ ਕੱਲ ਦੀ ਲੇਡੀ ਤਾਂ ਬੜੀ ਇੰਪਾਵਰਡ ਲੇਡੀ ਹੈ ਜਿਵੇਂ ਤੁਸੀਂ ਪਹਿਲਾਂ ਗੱਲ ਕਹੀ ਕਿ ਸਾਨੂੰ ਅਪਾਰਟਮੈਂਟ ਦੀ ਲੋੜ ਆਈ ਥਿੰਕ ਐਨੀ ਇੰਪਾਵਰਡ ਹੋ ਗਈਆਂ ਅੱਜ ਕੱਲ ਲੇਡੀਆਂ ਅਸੀਂ ਬੰਦਿਆਂ ਨੂੰ ਪਿੱਛੇ ਛੱਡਤਾ ਮੈਨੂੰ ਕਈ ਵਾਰ ਯੰਗਸਟਰਸ ਮਿਲਦੇ ਆ ਤੇ ਉਹ ਕਹਿੰਦੇ ਆ ਕਿ ਸਾਨੂੰ ਲੱਗਦਾ ਕਿ ਜਾਣ ਕੇ ਰਿਜ਼ਲਟ ਇਹੋ ਜਿਹਾ ਕਰ ਦਿੰਦੇ ਨੇ ਵੀ ਕੁੜੀਆਂ ਨੂੰ ਅੱਗੇ ਕਰ ਦਿੰਦੇ ਨੇ ਤੇ ਮੁੰਡਿਆਂ ਨੂੰ ਪਿੱਛੇ ਛੱਡ ਦਿੰਦੇ ਨੇ ਮੈਂ ਕਿਹਾ ਇਹ ਸਿਨੈਰੀਓ ਨਹੀਂ ਹੈਗਾ ਸਿਨੈਰੀਓ ਹੈ ਕਿ ਕੁੜੀਆਂ ਜ਼ਿਆਦਾ ਮਿਹਨਤ ਕਰ ਰਹੀਆਂ ਨੇ ਬਿਕੋਜ਼ ਸਾਨੂੰ ਇਹ ਓਪਰਚ्युनिटी ਬੜੀ ਔਖੀ ਮਿਲੀ ਆ ਬਹੁਤ ਸਾਲਾਂ ਦਾ ਸੰਘਰਸ਼ ਸੀਗਾ ਸਾਡੇ ਪੇਰੈਂਟਸ ਨੇ ਕੀਤਾ ਸੋ ਅੱਜ ਸਾਨੂੰ ਜੇ ਓਪਰਚ्युनिटी ਮਿਲੀ ਆ ਪੜ੍ਹਨ ਲਿਖਣ ਦੀ ਕੰਮ ਕਰਨ ਦੀ ਅਸੀਂ ਇਹਨੂੰ ਗਵਾਵਾਂਗੇ ਨਹੀਂ ਵਿਗਣਾ ਬੀ ਆਨ ਦਾ ਟੌਪ ਆਲਵੇਜ਼ ਆਏ ਆਏ ਅਰਜੂ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਮਤਵਾਦ ਪੜਾਓ ਲਿਖਾਓ ਸਪੈਸ਼ਲੀ ਟੂ ਯੂ ਗਰਲਸ ਸੋ ਮੇਰੀ ਇਹੀ ਅਪੀਲ ਹੈ ਕਿ ਤੁਸੀਂ 19 ਤਰੀਕ ਨੂੰ ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ ਦਿਨ ਵੀਰਵਾਰ ਹੈ ਸਵੇਰੇ ਸਵੇਰੇ ਜਾ ਕੇ ਵੋਟ ਪਾ ਦਿਓ ਗਰਮੀ ਬਹੁਤ ਹੈ ਬਟ ਆਪਣੀ ਵੋਟ ਗਵਾਇਓ ਨਾ ਤੇ ਪਲੀਜ਼ ਵੋਟ ਤੇ ਤੁਹਾਡੀ ਵੋਟ ਹੈ ਜਿਹੜੀ ਉਹ ਬੰਦਿਆਂ ਨਾਲੋਂ ਜ਼ਿਆਦਾ ਹੋਣੀ ਚਾਹੀਦੀ ਹੈ ਵੋਟ ਪਰਸੈਂਟੇਜ ਜਿਹੜੀ ਹੈ ਉਹ ਔਮੈਨਸ ਨਾਲੋਂ ਜ਼ਿਆਦਾ ਹੋਣੀ ਚਾਹੀਦੀ ਹੈ ਇਹੀ ਮੇਰੀ ਅਪੀਲ ਹੈ ਤੁਹਾਡੇ ਸਾਰਿਆਂ ਅੱਗੇ ਥੈਂਕ ਯੂ ਸੋ ਮੱਚ ਫॉर ਕਮਿੰਗ ਹੇਅਰ ਐਂਡ ਇਟਸ ਮਾਈ ਪਲੇਜ਼ਰ ਟੂ ਮੀਟ ਯੂ एवरीवन थैंक यू सो मच एंड ਝਾੜੂ ਦਾ ਨਿਸ਼ਾਨ ਯਾਦ ਰੱਖਣਾ ਆਮ ਆਦਮੀ ਪਾਰਟੀ ਯਾ ਤੁਸੀਂ ਜਿੰਦਾਬਾਦ ਬਕਰ ਨੰਬਰ 1 ਯਾ ਬਟਨ ਨੰਬਰ 1 ਸੋ ਆਮ ਆਦਮੀ ਪਾਰਟੀ थैंक यू सो मच फॉर ਕਮਿੰਗ